ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਕਾਲਾ ਵਪਾਰੀ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਪਹਿਲੀ ਵੀਡੀਓ ਦੋਸਤੋ ਇਸ ਫਾਰਮ ਤੋਂ ਆਪਾਂ ਜਿਹੜੀ ਆ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਵੈਸੇ ਮੈਂ ਦੱਸਦਾ ਦੋਸਤੋ ਤੁਹਾਨੂੰ, ਵਪਾਰ ਦਾ ਕੰਮ ਹੈ ਵੀਰ ਦਾ, ਰੂਟੀਨ ਦੇ ਵਿੱਚ ਪਸ਼ੂ ਜਿਹੜੇ ਵੀਰ ਦੇ ਇਸ ਫਾਰਮ ਤੇ ਆਉਂਦੇ ਆ। ਕਿਸੇ ਮੌਕੇ ਦੋਸਤੋ ਕਿਸੇ ਵੀ ਵੀਰ ਨੇ ਆਉਣਾ ਹੋਵੇ ਤੇ ਫੋਨ ਕਰਕੇ ਦੋਸਤੋ ਆਓ, ਜਦੋਂ ਮਰਜ਼ੀ ਦੋਸਤੋ ਆਓ, ਇੱਕ ਦੋ ਪਸ਼ੂ ਵੀਰ ਦੇ ਕੋਲ ਹਮੇਸ਼ਾ ਅਵੇਲੇਬਲ ਹੁੰਦੇ ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ ਹਰ ਵੀਡੀਓ 'ਚ ਮੈਂ ਬੇਨਤੀ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਪ੍ਰੋਪਰ ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਭਾਜੀ, ਵਧੀਆ ਜੀ।
ਇਹ ਵੀਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਐਡਰੈਸ ਬੋਲ ਦਈਏ ਆਪਣਾ।
ਪਿੰਡ ਲੌਕਾ ਭਾਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਹਾਂਜੀ, ਠੀਕ ਹੈ ਜੀ। ਨਾਮ ਆਪਣਾ ਮੇਨ ਆਪਣਾ ਪਿਆ ਜਿਹੜਾ ਰੋਡ ਆ ਪੱਟੀ ਤਰਨਤਾਰਨ ਵਾਲਾ, ਬਿਲਕੁਲ ਰੋਡ ਦੇ ਉੱਤੇ ਹੀ ਲਾਗੇ ਹੀ ਆਪਣਾ ਘਰ ਹੈ ਨਾ?
ਤਰਨਤਾਰਨ ਦੇ ਨੇੜੇ ਹੀ ਆ ਪਿੰਡ ਲੌਕਾ। ਹਾਂਜੀ, ਉੱਤੇ ਆ ਜੀ ਪਿੰਡ ਲੌਕਾ ਤੋਂ।
ਠੀਕ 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 ਹੈ ਜੀ। ਅੱਛਾ ਵੀਰ ਜੀ, ਆਪਣਾ ਨਾਮ ਤੇ ਫੋਨ ਨੰਬਰ ਦੱਸ ਦਈਏ।
ਹਾਂਜੀ, ਨਾਂ ਭਾਜੀ ਕਾਲਾ ਜੀ।
ਕਾਲਾ ਵਪਾਰੀ, ਠੀਕ ਹੈ ਜੀ।
ਹਾਂਜੀ, ਕਾਲਾ।
Phone number?
Phone number ਹੈ ਅਠਾਨਵੇਂ ਸੱਤ ਛੱਬੀ ਜ਼ੀਰੋ ਪੱਚੀ ਚੁਰਾਸੀ।
ਹਾਂਜੀ, ਠੀਕ ਹੈ ਜੀ। ਅੱਛਾ ਵੀਰੇ, ਜ਼ਿਆਦਾਤਰ ਮੱਝਾਂ ਹੀ ਲਿਆਉਂਦੇ ਆ ਕਿ ਗਾਵਾਂ ਵੀ ਲਿਆਉਂਦੇ ਜੀ?
ਹਾਂਜੀ ਭਾਜੀ, ਰਲਿਆ ਮਿਲਿਆ ਲਿਆਈਦਾ, ਮਹੀਆਂ ਹੀ ਲਿਆਈ ਦੀਆਂ ਜੀ। ਹਾਂਜੀ ਹਾਂਜੀ, ਮਹੀਆਂ।
ਜ਼ਿਆਦੀਆਂ ਮੱਝਾਂ ਹੀ ਆਉਂਦੀਆਂ ਹੈ ਨਾ? ਠੀਕ ਹੈ ਜੀ। ਅੱਜ ਆਪਣੇ ਕੋਲ ਦੋ ਨਗ ਹੈ।
ਹਾਂਜੀ, ਦੋ ਨਗ।
ਸ਼ੁਰੂ ਕਰੀਏ ਵੀਰ ਆਪਾਂ ਇਸ ਨੀਲੀ ਰਾਵੀ ਮੱਝ ਤੋਂ ਪਹਿਲਾਂ।
ਹਾਂਜੀ ਹਾਂਜੀ।
ਦੱਸੀਏ ਵੀਰਾਂ ਨੂੰ ਡਿਟੇਲ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਭਾਜੀ, ਕੱਲ ਦੀ ਸੂਈ ਆ।
ਅੱਛਾ ਜੀ, ਕੱਲ੍ਹ ਦੀ ਸੂਈ ਹੈ ਜੀ।
ਹਾਂਜੀ, ਦੁੱਧ ਤੇ ਬੱਚਾ ਇਹ ਕੱਟੀ ਆ ਭਾਜੀ।
ਤੇ ਕੀ ਕੀ ਦਿੱਤਾ ਬੱਚਾ ਨੇ? ਆ ਲਓ ਦੋਸਤੋ, ਕੱਟੀ ਵੀ ਜਿੰਨੀ ਕੁ ਦੋਸਤੋ ਮੱਝ ਕ੍ਰੋਸ ਆ ਨੀਲੀ ਰਾਵੀ, ਓਨੀ ਕੀ ਦੋਸਤੋ ਕੱਟੀ ਵੀ ਕ੍ਰੋਸ ਅੰਗ ਦੇ ਵਿੱਚ, ਪਿਓਰ ਨੀਲੀ ਰਾਵੀ ਨਹੀਂ ਜੇ।
ਹਾਂਜੀ ਹਾਂਜੀ
ਅੱਖਾਂ ਵੀ ਦੋਸਤੋ ਕੱਟੀ ਦੀਆਂ ਚੈੱਕ ਕਰ ਲਓ, ਜਿੰਨੀਆਂ ਨਿਸ਼ਾਨੀਆਂ ਮੱਝ ਕਵਰ ਕਰਦੀ ਓਨੀਆਂ ਦੋਸਤੋ ਕੱਟੀ ਕਵਰ ਕਰਦੀ ਜੀ।
ਹਾਂਜੀ
ਸੂਆ ਦੋਸਤੋ ਦੂਜਾ ਸੂਈ ਹੈ, ਕੱਲ੍ਹ ਦੀ ਸੂਈ। ਅੱਛਾ ਵੀਰ, ਹੁਣ ਅਜੇ ਬੋਲੇ ਦੇ ਵਿੱਚ ਹੀ ਹੈ ਨਾ?
ਹਾਂਜੀ।
ਕਿੰਨਾ ਕੁ ਬੋਲਾ ਤਿਆਰ ਹੁਣ?
ਹੁਣ ਭਾਜੀ ਵਧੀਆ ਜਿਹੜਾ ਝੂਠ ਭਾਣ ਮਾਰੀ ਜੇ, ਦੁੱਧ ਦਸ ਕਿਲੋ ਹੁਣ ਬੌਲਾ।
ਦਸ ਕਿਲੋ ਬੋਲਾ ਜਿਹੜਾ ਆਪਾਂ ਚਵਾ ਦੇਣਾ।
ਹਾਂਜੀ, ਚਵਾ ਦੇਣਾ। ਹਾਂਜੀ, ਦੋ ਟਾਈਮ ਦੋ ਟਾਈਮ ਚੋ ਕੇ ਲੈ ਇੱਕ ਇੱਕ ਨੰਬਰ ਆ ਭਾਜੀ।
ਠੀਕ ਹੈ ਜੀ। ਤੇ ਚੋਣ ਚਾਣ ਦੇ ਵਿੱਚ ਹੈ ਵਧੀਆ ਬਰਾਬਰ। ਕੱਢੀਏ ਵੀਰ ਜੀ ਬਾਹਰ, ਤੋੜ ਕੇ ਵਿਖਾਈਏ ਨਾ।
ਹਾਂਜੀ, ਇੱਕ ਨੰਬਰ ਭਾਜੀ, ਚਵਾਈ ਖਰੀ ਆ।
ਠੀਕ ਹੈ ਜੀ।
ਭਾਜੀ ਭੂਰ ਛੱਟਾ।
ਲਓ ਜੀ ਦੋਸਤੋ, ਵੀਡੀਓ ਪਹਿਲੀ ਇਸ ਫਾਰਮ ਤੋਂ ਬਣਾਉਣ ਲੱਗੇ ਆ, ਤਾਂ ਕਰਕੇ ਥੋੜਾ ਜਿਹਾ ਵੀਰ ਝੱਕਦਾ ਵਾ। ਇੱਕ ਸਾਡੇ ਕੋਲ ਅੱਜ ਮੈਕ ਨਹੀਂ ਹੈਗੇ, ਅਸੀਂ ਵੈਸੇ ਦੋਸਤੋ ਮੈਕ ਤੋਂ ਬਿਨਾਂ ਵੀਡੀਓ ਬਣਾਉਣ ਡਏ।
ਹਾਂਜੀ,
ਮੈਂ ਦੀ ਦੋਸਤੋ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਕਰਮ ਵਾਲੀ ਨੇ ਸੋਹਣਾ ਆਰਡਰ ਤਿਆਰ ਕੀਤਾ ਵਾ। ਵੀਰ ਮਾੜੀ ਜੀ ਬਾਹਰ ਨੂੰ ਕੱਢੀਏ ਇੱਧਰ।
ਲਓ ਜੀ, ਲਓ ਜੀ।
ਨੀਲੀ ਰਾਵੀ ਦੇ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਹੈ, ਸੱਜਰ ਸੂਈ ਹੈ, ਬੱਚੇ ਦਾ ਜ਼ਿਆਦਾ ਕਰੂਗੀ। ਲਓ ਜੀ ਕਰੋ ਚੈੱਕ, ਪਿੱਠ ਪੁੜੇ ਦੀ ਚੌੜਾਈ, ਮੱਝ ਦੀ ਆਰਡਰ ਕੁਆਲਿਟੀ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਵੇਖ ਲਿਓ। ਲਿਆਓ ਜੀ, ਲੈ ਜਾਓ ਵੀਰ, ਲੈ ਜਾਓ।
ਕੋਈ ਨਹੀਂ, ਅੱਗੇ ਦਾ ਕਰਦੀ ਥੋੜਾ ਜਿਹਾ।
ਹਾਂਜੀ ਹਾਂਜੀ। ਲਓ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ, ਤੁਸੀਂ ਚੈੱਕ ਕਰ ਲਿਓ। ਅਡਰ ਕੁਆਲਿਟੀ ਦੋਸਤੋ ਮੈਂ ਤੁਹਾਨੂੰ ਨੇੜ ਤੋਂ ਵਿਖਾਉਣਾ, ਥਣਾਂ ਦੀ ਕੁਆਲਿਟੀ ਵੀ ਕਰੋ ਚੈੱਕ ਜੀ। ਦੋਸਤੋ ਪੂਰਾ ਜੋਸ਼ ਵਾਲਾ ਨਿੱਗਰ ਪੂਰਾ ਅਡਰ ਤਿਆਰ ਕੀਤਾ ਕਰਮਾਂ ਵਾਲੀ ਨੇ। ਅੱਸੀ ਕੁ ਪਰਸੈਂਟ ਦੋਸਤੋ ਨੀਲੀ ਰਾਵੀ ਦੇ ਨਾਲ ਜਿਹੜੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਬਿਲਕੁਲ ਦੋਸਤੋ ਤਾਜੀ ਸੂਈ ਮੱਝ, ਵੀਰੇ ਵੀਰੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਜਿਹੜੀ ਤਸੱਲੀ ਤੁਹਾਡਾ ਹੱਕ ਬਣਦਾ ਕਰਿਆ ਕਰੋ। ਅੱਛਾ ਕਾਲੇ ਵੀਰ, ਮੁੱਲ ਇਹਦਾ ਆਪਾਂ ਫੋਨ ਤੇ ਕਰਨਾ ਕਿ ਜਾਂ ਫੋਨ ਤੇ ਹੋਊਗਾ ਜੀ ਦੋਵਾਂ ਮੱਝਾਂ ਦੇ?
ਹਾਂਜੀ, ਫੋਨ ਤੇ ਹੋ ਜੂ ਭਾਈ, ਫੋਨ ਤੇ। ਹਾਂਜੀ, ਫੋਨ ਤੇ। ਹਾਂਜੀ,
ਠੀਕ ਹੈ ਜੀ। ਮੱਝ ਦੀ ਦੋਸਤੋ ਜਿਹੜੀ ਚਵਾਈ ਆ ਆਪਾਂ ਵੀਡੀਓ ਦੇ ਵਿੱਚ ਕਰਵਾ ਦਾਂਗੇ। ਮੁੱਲ ਵੀਰ ਕਹਿੰਦਾ ਵੀ ਵਪਾਰੀ ਵੀਰ ਪਸ਼ੂ ਖੜਦੇ ਆ ਖਰੀਦ ਕੇ, ਇਸ ਕਰਕੇ ਥੋੜ੍ਹਾ ਜਿਹਾ ਪਰਦਾ ਰੱਖਣਾ ਪੈਂਦਾ ਹਰ ਇੱਕ ਦਾ। ਬਾਕੀ ਦੋਸਤੋ ਚਵਾਈ ਤੁਹਾਨੂੰ ਕਰਾ ਕੇ ਦਿਖਾ ਦਿੰਦੇ ਆ, ਥੋੜ੍ਹਾ ਵੇਟ ਕਰਿਓ। ਲਓ ਦੋਸਤੋ, ਬੱਚਾ ਵੀਰ ਨੇ ਛੱਡਤਾ ਮੱਝ ਥੱਲੇ, ਚਵਾ ਕੇ ਤੁਹਾਨੂੰ ਪ੍ਰੋਪਰ ਚਵਾਈ ਜਿਹੜੀ ਸਾਰੀ ਵੀਡੀਓ ਦੇ ਵਿੱਚ ਵਿਖਾ ਦਾਂਗੇ। ਥੋੜ੍ਹੀ ਜਿਹੀ ਵੀਡੀਓ ਦੋਸਤੋ ਲੰਮੀ ਜ਼ਰੂਰ ਹੋ ਸਕਦੀ ਹੈ, ਕਿਉਂਕਿ ਚਵਾਈ ਕਰਨ ਦਾ ਇੱਕ ਫਾਇਦਾ ਹੋ ਜਾਂਦਾ, ਇੱਕ ਟਾਈਮ ਚਵਾਈ ਵੀਡੀਓ ਕਾਲ ਦੇ ਵਿੱਚ ਹੋ ਗਈ ਤੇ ਦੂਜੇ ਟਾਈਮ ਦੋਸਤੋ ਕੋਈ ਵੀਰ ਜਿਹੜੀ ਹੈ ਚਵਾਈ ਆਪਣੀ ਵੀਡੀਓ ਕਾਲ ਤੇ ਚਵਾ ਸਕਦਾ ਜੀ। ਦੋਸਤੋ ਜਿੰਨੀ ਵੀ ਮੈਂ ਤੁਹਾਨੂੰ ਵਿਖਾਈ ਹੈ ਵੀਡੀਓ ਦੇ ਵਿੱਚ, ਬਿਲਕੁਲ ਦੋਸਤੋ ਸੋਹਣੀ ਹੈ, ਚੰਗਾ ਕੱਦ ਕਾਠ ਹੈ ਕਰਮ ਵਾਲੀ ਦਾ, ਪੂਰੀ ਰਾਜੀ ਪੂਰੀ ਜੰਮੀ ਪਲੀ ਹੈ, ਚੈੱਕ ਤੁਸੀਂ ਕਰ ਸਕਦੇ ਹੋ। ਲਓ ਜੀ, ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਦੋਸਤੋ ਇਹ ਗੱਭਣ ਆ ਜੀ, ਸੂਣ ਦੇ ਬਿਲਕੁਲ ਨੇੜੇ ਆ। ਇਹਦੀ ਵੀ ਡਿਟੇਲ ਤੁਹਾਨੂੰ ਸਾਰੀ ਆਪਾਂ ਕਾਲੇ ਵੀਰ ਦੇ ਕੋਲੋਂ ਪੁੱਛ ਦਾਂਗੇ ਜੀ।
ਵਧੀਆ ਆ ਗਈ।
ਮੱਝਾਂ ਦੋਸਤੋ ਦੋ ਬਣ ਜਾਂਦੀਆਂ ਕਰਮਾਂ ਵਾਲੀ, ਕੱਟੀ ਵੀ ਚਲੋ ਨਾਲ ਸੋਹਣੀ ਹੈ, ਜੇ ਕੋਈ ਵੀਰ ਕੱਟੀ ਵੀ ਸਾਂਭ ਲੂਗਾ ਤੇ ਸਾਲ ਡੇਢ ਸਾਲ ਦੇ ਵਿੱਚ ਦੋਸਤੋ ਬੱਚਾ ਨਾਲ ਤਿਆਰ ਹੋ ਜਾਂਦਾ ਜੀ। ਲਓ ਜੀ,
ਹਾਂਜੀ ਸਰ,
ਲਓ ਦੋਸਤੋ ਤੁਹਾਨੂੰ ਚਵਾਈ ਦੀ ਇੱਕ ਵਾਰ ਪ੍ਰੋਪਰ ਚੈੱਕ ਕਰਾਉਣਾ। ਥੋੜ੍ਹਾ ਜਿਹਾ ਡਰਦੀ ਹੈ ਮੱਝ, ਇਸ ਕਰਕੇ ਮੈਂ ਦੋਸਤੋ ਥੋੜ੍ਹਾ ਜਿਹਾ ਦੂਰ ਖਲੋਤਾ ਮੱਝ ਤੋਂ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਲਓ ਦੋਸਤੋ ਚਾਰੇ ਥਣ ਹੈ ਪੂਰੇ ਗੱਡਲੇ ਮੱਝ ਨੇ, ਚੈੱਕ ਕਰ ਲਓ ਜੀ। ਲਓ ਜੀ ਵੀਰ ਜੀ, ਅਗਲੇ ਥਣਾਂ ਦੋਵਾਂ ਦੀ ਚਵਾਈ ਕਰਾਓ ਜੀ ਪਹਿਲਾਂ।
ਅਗਲੇ ਆ ਗਈ। ਮਗਰੋਂ ਮਾਰ ਕੇ ਵਿਖਾ ਦਈਏ ਤੁਹਾਨੂੰ।
ਕੋਈ ਨਹੀਂ ਕੋਈ ਨਹੀਂ, ਚੋਦੇ ਵੀਰ ਸਾਰੀ ਚੋਦਣੀ ਆਪਾਂ।
ਹਾਂਜੀ,
ਅਗਲੇ ਦੋ ਥਣਾਂ ਦੀ ਜਿਹੜੀ ਚਵਾਈ ਦੋਸਤੋ ਤਕਰੀਬਨ ਹੋਣ ਡਈ ਹੈ।
ਲਓ ਜੀ ਸਰ ਜੀ, ਅਗਲੇ ਹੱਥ ਨਾਲ
ਆਹ ਲਓ ਜੀ, ਆਹ ਗਾੜ ਦੋਸਤੋ ਕਰ ਲਓ ਚੈੱਕ, ਡੇਢ ਤੋਂ ਦੋ ਕਿਲੋ ਦੀ ਇਹ ਗਾੜ ਹੋ ਗਈ ਜੀ।
ਗਾੜੀ। ਹਾਂਜੀ,
ਹਾਂਜੀ, ਕਰੋ ਜੀ ਸ਼ੁਰੂ ਮਗਲੇ ਥਣਾਂ ਦੀ ਚਵਾਈ। ਲਓ ਜੀ ਦੋਸਤੋ ਮਗਲੇ ਥਣਾਂ ਦੀ ਚਵਾਈ ਚੈੱਕ ਕਰ ਲਿਓ।
ਦਸ ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਬੋਲਾ ਤਿਆਰ ਹੋਊਗਾ। ਕੋਈ ਵੀਰ ਆਵੇ ਆਪਣੀ ਇੱਕ ਟਾਈਮ ਦੋ ਟਾਈਮ ਬੇਸ਼ੱਕ ਚੋ ਕੇ ਤਸੱਲੀ ਵੀ ਕਰ ਸਕਦਾ। ਬਾਕੀ ਦੋਸਤੋ ਮੌਸਮ ਗਰਮੀ ਦਾ ਵਾ, ਕਈ ਵਾਰ ਦੁੱਧ ਦੇ ਵਿੱਚ ਥੋੜ੍ਹਾ ਬੜਾ ਵਾਧ ਘੱਟ ਹੋ ਸਕਦੀ ਹੈ ਜ਼ਰੂਰ, ਕਿਉਂਕਿ ਗਰਮੀ ਦੇ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਪੱਠਾ ਹਰਿਆ ਵੀ ਜਿਹੜਾ ਬਹੁਤ ਘੱਟ ਆ। ਖਾਲੀ ਕਰਤੀ ਵੀਰ ਬੋਲੇ 'ਚੋਂ?
ਹਾਂਜੀ ਹਾਂਜੀ ਭਾਜੀ, ਖਾਲੀ ਸਵੇਰੇ ਕਰਤੀ ਸਾਰੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਸਾਫ਼ ਦੋਸਤੋ ਵੀਰ ਕਹਿੰਦਾ ਵੀ ਬੋਲੇ 'ਚੋਂ ਸਵੇਰੇ ਚੰਗੀ ਤਰ੍ਹਾਂ ਸਾਰੀ ਕਰ ਦਿੱਤੀ ਹੈ।
ਹਾਂਜੀ, ਪਰਸੋਂ ਸਵੇਰੇ
ਬਾਕੀ ਚੁਆਈ ਸਾਰੀ ਹੁਣ ਹੋ ਗਈ ਸਾਰੀ। ਪਸ਼ੂ ਦੋਸਤੋ ਡਰਦਾ ਵਾ ਕਈ ਵਾਰ ਉੱਪਰੇ ਬੰਦੇ ਤੋਂ, ਵੈਸੇ ਪਸ਼ੂ ਡਰ ਜਾਂਦਾ, ਇਸ ਕਰਕੇ ਮੈਂ ਜ਼ਿਆਦਾ ਲਾਗੇ ਨਹੀਂ ਜਾਂਦਾ ਇਹਦੇ।
ਥੋੜੀ ਜਿਹੀ ਨਿਕਲੀ ਨਹੀਂ ਕਿਤੇ ਮੈਂ ਘਰੋਂ ਤੇ ਤਾਂ ਕਰਕੇ ਥੋੜੀ ਇਕੱਲੀ ਰੱਖੀ ਕਿਸੇ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ। ਬਾਲਟੀ ਕਿੰਨੇ ਲੀਟਰ ਦੀ ਵੀਰੇ ਜਿਹੜੀ?
ਇਹ ਹੈਗੀ ਸੱਤ ਸਾਢੇ ਸੱਤ ਕਿਲੋ ਦੀ, ਅੱਠ ਦੀ ਹੋਊਗੀ ਜੀ।
ਅੱਠ ਲੀਟਰ ਦੀ ਬਾਲਟੀ ਦੋਸਤੋ ਹੈਗੀ ਜਿਹੜੀ ਤੇ ਵੀਰ ਚਵਾਈ ਕਰਨ ਡਿਆ। ਬਾਕੀ ਦੋਸਤੋ ਚਵਾ ਕੇ ਦੁੱਧ ਤੁਹਾਡੇ ਸਾਹਮਣੇ ਆ ਜਾਣਾ, ਚੈੱਕ ਕਰ ਲਿਓ ਜੀ।
ਲੈ ਛੱਡ ਦੇ ਬੱਚੇ ਨੂੰ, ਫੁੱਲ ਛੱਡ ਦੇ ਬੱਚੇ ਨੂੰ ਅਜੇ ਭਾਜੀ, ਕਿਲੋ ਡੇਢ ਕਿਲੋ ਕਿਲੋ ਚਾ ਨਿਆਣਾ ਅਜੇ ਬੌਲਾ ਵਿਚਾਰਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਆ ਲਓ ਦੋਸਤੋ ਅੱਠ ਲੀਟਰ ਦੀ ਬਾਲਟੀ ਜੇ, ਚੈੱਕ ਕਰ ਲਓ।
ਅਜੇ ਪੂਰਾ।
ਹਾਂਜੀ, ਠੰਡਾ ਕਰਕੇ ਦੁੱਧ ਦੋਸਤੋ ਤੇ ਕਵਾਂ ਤੇ ਪੰਜ ਸਾਢੇ ਪੰਜ ਲੀਟਰ ਦੇ ਲਾਗੇ ਬਣੇ ਦੁੱਧ ਹੈਗਾ ਜੀ।
ਹਾਂਜੀ, ਇੱਕ ਭਾਜੀ ਕੋਈ ਲੋਟ ਹੈ। ਹਾਂਜੀ
ਲਿਆਓ ਜੀ ਦੋਸਤੋ, ਆਹ ਕਰੋ ਚੈੱਕ ਜੀ।
ਹਾਂਜੀ
ਬੱਚੇ ਨੂੰ ਦੋਸਤੋ ਵੀਰ ਨੇ ਪੂਰਾ ਰਜਮਾ ਦੁੱਧ ਛੱਡਤਾ ਥੱਲੇ ਜੀ।
ਹਾਂਜੀ, ਨਿਆਣਾ ਵੇਖ ਲਓ ਜੀ।
ਹਾਂਜੀ, ਲਓ ਜੀ ਕਰੋ ਚੈੱਕ ਜੀ। ਅੱਛਾ ਕਾਲੇ ਵੀਰ, ਵੀਰੇ ਚੰਗਾਉਂਦਾ ਇਹਨੂੰ ਮੱਝ ਨੂੰ ਕੱਟੀ ਨੂੰ, ਤੇ ਤੂੰ ਇੱਧਰ ਆਇਆ ਮੱਝ ਬਾਰੇ ਆਪਾਂ ਦੱਸਦੀ ਹੈ ਨਾ।
ਜਾਂ ਤੋਰ ਆਪਣੀ ਦੁੱਧ ਫਰੀ ਤੇ ਲੈ ਜਾ।
ਇਹਦੇ ਬਾਰੇ ਦੱਸੀਏ ਵੀਰ, ਇੱਕ ਮਿੰਟ ਡਿਟੇਲ ਦੱਸ ਦਈਏ ਪਹਿਲਾਂ। ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਸੂਆ ਭਾਜੀ ਤੀਜਾ ਵਾ। ਹਾਂਜੀ, ਤੀਜਾ।
ਤੀਜਾ ਸੂਆ ਸੂਣੀ ਹੈ। ਕਿੰਨਾ ਟਾਈਮ ਖੜਦੀ ਸੂਣ ਚ?
ਇਹ ਕੋਈ ਤਕਰੀਬਨ ਪੰਜ ਚਾਰ ਦਿਨ ਹੀ ਆ ਤਿਆਰੀ ਚ।
ਪੰਜ ਚਾਰ ਦਿਨ ਤਿਆਰੀ ਚ ਹੀ ਹੈ ਨਾ।
ਹਾਂਜੀ, ਲਓ ਸਰ।
ਕੱਢੀਏ ਬਾਹਰ ਵੀਰੇ ਨੂੰ, ਮੜਾ ਤੋਰ ਕੇ ਵਿਖਾਈਏ। ਲਓ ਦੋਸਤੋ ਸੂਆ ਤੀਜਾ ਸੂਣੀ ਆ ਤੇ ਸੂਣ ਦੇ ਬਿਲਕੁਲ ਨੇੜੇ ਆ, ਚਾਰ ਤੋਂ ਪੰਜ ਦਿਨ ਦਾ ਟਾਈਮ ਖੜਦੀ ਆ ਸੂਣ ਦੇ ਵਿੱਚ।
ਹਾਂਜੀ,
ਪੂਰੇ ਦੋਸਤੋ ਵੱਡੇ ਕੱਦ ਕਾਠ ਦੀ ਆ, ਸਟ੍ਰੈਚਰ ਮੱਝ ਦਾ ਚੈੱਕ ਕਰ ਲਿਓ।
ਪੰਦਰਾਂ ਕਿਲੋ ਦੁੱਧ ਚਵਾਊਗਾ।
ਠੀਕ ਹੈ ਜੀ। ਹਾਂ ਲਓ ਜੀ ਦੋਸਤੋ ਕਰ ਲਓ ਚੈੱਕ। ਬਿਲਕੁਲ ਦੋਸਤੋ ਸੂਣ ਦੇ ਨੇੜੇ ਰਾਜੀ ਪੂਰੀ ਜੰਮੀ ਪਲੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਿਓ, ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗੜੀ ਨਾਲ। ਲਓ ਜੀ ਆਹ ਕਰੋ ਜੀ ਚੈੱਕ। ਲੈ ਜਾ ਵੀਰ ਬੰਦੇ। ਦੋ ਨਗ ਦੋਸਤੋ ਤੁਹਾਨੂੰ ਦਿਖਾਏ ਆ ਵੀਡੀਓ ਦੇ ਵਿੱਚ, ਇੱਕ ਇਹ ਮੱਝ ਗੱਭਣ ਤੇ ਇੱਕ ਮੱਝ ਦੋਸਤੋ ਜਿਹੜੀ ਨਾਲ ਬੱਧੀ ਵਿਖਾਈ ਤੁਹਾਨੂੰ ਪਹਿਲੇ, ਉਹ ਬਿਲਕੁਲ ਤਾਜ਼ੀ ਸੂਈ, ਦੂਜਾ ਸੂਆ ਜੀ।
ਲਓ ਜੀ ਦੋਸਤੋ, ਪਹੂ ਜਿੰਨੇ ਵੀ ਵੀਰ ਲਿਆਉਂਦਾ ਚੰਗੀ ਬਰੀਡ ਵਾਲੇ ਚੰਗੇ ਸੋਹਣੇ ਪਹੂ ਲੈ ਕੇ ਆਉਂਦਾ। ਗਾਵਾਂ ਵੀ ਤੇ ਮੱਝਾਂ ਦੋਸਤੋ, ਜ਼ਿਆਦਾਤਰ ਮੱਝਾਂ ਹੀ ਇਸ ਫਾਰਮ ਤੇ ਜਿਹੜੀਆਂ ਆਉਂਦੀਆਂ ਵਾ। ਅੱਛਾ ਕਾਲੇ ਵੀਰ, ਮੁੱਲ ਇਹਦਾ ਵੀ ਫੋਨ ਤੇ ਹੋਣਾ?
ਹਾਂਜੀ ਹਾਂਜੀ ਭਾਜੀ, ਫੋਨ ਤੇ ਕਰ ਲਾਂਗੇ, ਦੇ ਦਾਂਗੇ, ਮਾਨ ਤਾਨ ਕਰਾਂਗੇ ਫੋਨ।
ਠੀਕ ਹੈ ਜੀ, ਠੀਕ ਹੈ। ਦੋਵਾਂ ਮੱਝਾਂ ਦਾ ਮੁੱਲ ਦੋਸਤੋ ਵੀਰ ਕਹਿੰਦਾ ਫੋਨ ਤੇ ਕਰਾਂਗੇ। ਬਾਕੀ ਦੋਸਤੋ ਜਿਹੜਾ ਫੋ- ਆਪਣਾ ਮੁੱਲ ਹੋਊਗਾ ਨਾਰਮਲ ਹੋਊਗਾ, ਕੋਈ ਜ਼ਿਆਦਾ ਮੁੱਲ ਨਾ ਵੀਰ ਇਹ ਨਾ ਕੋਈ ਕਵੇ ਕਿ ਮੁੱਲ ਜ਼ਿਆਦਾ ਕਰੂਗਾ ਵੀਰ। ਮੁੱਲ ਦੋਸਤੋ ਜਿਹੋ ਜਿਹੀਆਂ ਮੱਝਾਂ ਉਹੋ ਜਿਹੇ ਹਿਸਾਬ ਨਾਲ ਮੁੱਲ ਦੋਸਤੋ ਹੋ ਜਾਂਦਾ ਦਾ ਪਸ਼ੂ ਦਾ। ਬਾਕੀ ਜਿਹੜਾ ਨੰਬਰ ਹੈ ਵੀਰ ਦਾ ਸਕਰੀਨ ਤੇ ਚੱਲੂਗਾ, ਵੀਰ ਨੂੰ ਦੋਸਤੋ ਫੋਨ ਜ਼ਰੂਰ ਕਰਿਓ, ਕਿਉਂਕਿ ਪਹਿਲੀ ਵੀਡੀਓ ਆਪਾਂ ਇਸ ਫਾਰਮ ਤੋਂ ਵੀਰ ਦੇ ਫਾਰਮ ਤੋਂ ਅਪਲੋਡ ਕੀਤੀ ਹੈ। ਉਮੀਦ ਕਰਦਾ ਜਿਹੜੇ ਵੇਖਣ ਵਾਲੇ ਦਰਸ਼ਕ ਵੀਰ ਉਹਨਾਂ ਨੂੰ ਵੀਡੀਓ ਦੋਸਤੋ ਇਹ ਪਸੰਦ ਜ਼ਰੂਰ ਆਊਗੀ। ਇਹ ਦੋਸਤੋ ਮੱਝ ਜਿਹੜੀ ਬਿਲਕੁਲ ਤਾਜ਼ੀ ਸੂਈ ਆ, ਤਾਜ਼ੇ ਸੂਏ ਪਸ਼ੂ ਨੂੰ ਦੋਸਤੋ ਸੂਏ ਸਵਾਏ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਆਪਣੀ ਤਸੱਲੀ ਕਰ ਸਕਦੇ ਜੇ। ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ ਉਹਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਆਪਣੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਦੋਸਤੋ ਵੀਰ ਦਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕਾਲਾ ਵਪਾਰੀ ਨਾਮ ਵੀਰ ਦਾ। ਵੀਰ ਫੋਨ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਹਾਂਜੀ, ਅਠਾਨਵੇਂ ਸੱਤ ਛੱਬੀ ਜ਼ੀਰੋ ਪੱਚੀ ਚੁਰਾਸੀ।
ਹਾਂਜੀ, ਠੀਕ ਹੈ ਜੀ ਦੋਸਤੋ, ਬਿਲਕੁਲ ਮੇਨ ਪੱਟੀ ਤਰਨਤਾਰਨ ਰੋਡ ਜਿਹੜਾ ਵਾ ਪਿੰਡ ਲੌਕਾ, ਬਿਲਕੁਲ ਉਹਦੇ ਲਾਗੇ ਗੇਟ ਬਣਿਆ ਸੰਤ ਅਟਾਰੀ ਵਾਲਿਆਂ ਦਾ, ਉਹਦੇ ਬਿਲਕੁਲ ਲਾਗੇ ਜਿਹੜਾ ਵੀਰ ਦਾ ਫਾਰਮ ਆ। ਨੰਬਰ ਚੱਲੂਗਾ ਵੀਰ ਨਾਲ, ਵੀਰ ਨੇ ਫੋਨ ਤੇ ਗੱਲਬਾਤ ਕਰਕੇ ਤੁਸੀਂ ਜਿਹੜੀ ਪਸ਼ੂਆਂ ਦੀ ਖਰੀਦਦਾਰੀ ਕਰ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।